ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਅੱਜ ਪਹੁੰਚੇ ਹਾਂ ਗੁਰਦੁਆਰਾ ਸ਼ਹੀਦ ਬਾਬਾ ਸਿੱਧ ਸੋਮ ਰੰਧਾਵਾ ਜੀ। ਇਹ ਸਥਾਨ ਸੰਗਤ ਜੀ ਕੋਰੀਡੋਰ ਦੇ ਉੱਪਰ ਬਿਲਕੁਲ ਪੈ ਜਾਂਦਾ ਹੈ ਜੀ, ਡੇਰਾ ਬਾਬਾ ਨਾਨਕ। ਸੰਗਤ ਜੀ, ਇਸ ਸਥਾਨ ਤੋਂ ਹੀ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਹੁੰਦੇ ਹਨ, ਜੋ ਕਿ ਪਾਕਿਸਤਾਨ ਦੇ ਵਿੱਚ ਪੈ ਜਾਂਦਾ ਹੈ ਅਤੇ ਦੂਰਬੀਨ ਰਾਹੀਂ ਦਰਸ਼ਨ ਕਰਵਾਏ ਜਾਂਦੇ ਹਨ। ਸੰਗਤ ਜੀ, ਸ਼ਹੀਦ ਬਾਬਾ ਸਿੱਧ ਸੋਹ ਦਾ ਜਨਮ ਚਾਰ ਮਾਰਚ ਸੋਲਾਂ ਸੌ ਬਵੰਜਾ ਈਸਵੀ ਨੂੰ ਰੰਧਾਵਾ ਪਰਿਵਾਰ ਵਿੱਚ ਨੂਰ ਮਹਿਲ ਨੇੜੇ ਪਿੰਡ ਤਲਵਣ ਵਿੱਚ ਹੋਇਆ। ਸਿੱਖ ਪਰਿਵਾਰ ਹੋਣ ਕਰਕੇ ਇਹਨਾਂ ਨੂੰ ਸਿੱਖ ਇਤਿਹਾਸ ਦੀਆਂ ਸਾਖੀਆਂ, ਕਥਾ ਕਹਾਣੀਆਂ ਸੁਣਾਈਆਂ ਜਾਂਦੀਆਂ ਸਨ ਅਤੇ ਸੰਗਤ ਜੀ, ਇਹਨਾਂ ਦਾ ਮਨ ਬਹੁਤ ਜੋਸ਼ੀਲਾ ਹੋ ਗਿਆ ਸੀ ਅਤੇ ਮਾਤਾ ਪਿਤਾ ਨੇ ਬਾਣੀਆਂ ਕੰਠ ਕਰਵਾਈਆਂ ਅਤੇ ਭਗਤੀ ਅਤੇ ਨਾਲ ਮਨ ਜੁੜ ਗਿਆ ਅਤੇ ਸਿਮਰਨ ਕਰਦੇ ਰਹਿੰਦੇ ਸਨ। ਫਿਰ ਪਿੰਡ ਤਲਵਣ ਤੋਂ ਨਕੋਦਰ ਰਸਤੇ ਜਲੰਧਰ ਤੋਂ ਅੱਗੇ ਕਰਤਾਰਪੁਰ ਸਾਹਿਬ ਦੀ ਧਰਤੀ 'ਤੇ ਆਏ, ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੰਗਾਂ ਲੜੀਆਂ ਸਨ। ਇੱਥੇ ਇੱਥੇ ਬਾਬਾ ਜੀ ਸਿੰਘਾਂ ਦੇ ਜਥਿਆਂ ਵਿੱਚ ਰਲ ਕੇ ਸੋਲਾਂ ਸੌ ਅੱਸੀ ਈਸਵੀ ਵਿੱਚ ਸ਼ਸਤਰ ਵਿੱਦਿਆ ਸਿੱਖਣ ਲੱਗੇ। ਸਰੀਰ ਬਹੁਤ ਫੁਰਤੀਲਾ ਹੋਣ ਕਰਕੇ ਥੋੜ੍ਹੇ ਸਮੇਂ ਵਿੱਚ ਹੀ ਸ਼ਸਤਰ ਵਿੱਦਿਆ ਸਿੱਖ ਪੂਰੇ ਮਾਹਰ ਹੋ ਗਏ। ਤਿੰਨ ਚਾਰ ਸਾਲ ਸਿੰਘਾਂ ਦੇ ਜਥੇ ਵਿੱਚ ਰਹੇ। ਸੋਲਾਂ ਸੌ ਚੁਰਾਸੀ ਸੰਨ ਵਿੱਚ ਕਿਸੇ ਕਾਰਨ ਕਰਕੇ ਇਹਨਾਂ ਕੋਲੋਂ ਬ੍ਰਾਹਮਣ ਮਾਰਿਆ ਗਿਆ। ਇਹਨਾਂ ਨੂੰ ਬ੍ਰਾਹਮਣਾਂ ਨੇ ਕਿਹਾ ਕਿ ਤੁਹਾਡੀ ਜੜ੍ਹ ਵਿੱਚ ਕੋਹੜ ਚੱਲਣਾ ਹੈ। ਬਾਬਾ ਜੀ ਨੇ ਕਿਹਾ ਕਿ ਬ੍ਰਾਹਮਣ ਤੇ ਮੇਰੇ ਕੋਲੋਂ ਮਾਰਿਆ ਹੈ, ਜੜ੍ਹ ਦਾ ਕੀ ਕਸੂਰ ਹੈ, ਇਸ ਦੀ ਸਜ਼ਾ ਮੈਨੂੰ ਮਿਲਣੀ ਚਾਹੀਦੀ ਹੈ। ਬ੍ਰਾਹਮਣਾਂ ਨੇ ਕਿਹਾ ਕਿ ਤਾਂ ਫਿਰ ਸਿਰ ਦਾ ਸਿਰ ਦੇਣਾ ਪਵੇਗਾ। ਬਾਬਾ ਜੀ ਬੜੇ ਨਿਡਰ ਯੋਧੇ ਸਨ, ਭਗਤੀ ਅਤੇ ਸ਼ਕਤੀ ਦੇ ਮਾਲਕ ਸਨ। ਕਹਿਣ ਲੱਗੇ, ਮੈਨੂੰ ਮਨਜ਼ੂਰ ਹੈ, ਪਰ ਮੈਂ ਆਪਣਾ ਸਿਰ ਆਪ ਕੱਟਾਂਗਾ, ਤੁਹਾਡੇ ਕੋਲੋਂ ਨਹੀਂ ਕਟਵਾਉਣਾ। ਅਤੇ ਬ੍ਰਾਹਮਣਾਂ ਨੇ ਕਿਹਾ, ਸਾਨੂੰ ਮਨਜ਼ੂਰ ਹੈ। ਸੋਮਵਾਰ ਦਾ ਸਮਾਂ ਨਿਸ਼ਚਿਤ ਕਰ ਲਿਆ ਗਿਆ। ਇਲਾਕੇ ਵਿੱਚ ਖਬਰਾਂ ਫੈਲ ਗਈਆਂ। ਲੋਕ ਇਕੱਠੇ ਹੋ ਗਏ ਕਿ ਵੇਖੀਏ ਕਿਹੜਾ ਸੂਰਮਾ ਹੈ ਜਿਹਨੇ ਆਪਣਾ ਸਿਰ ਆਪ ਕੱਟਣਾ ਹੈ। ਬਾਬਾ ਜੀ ਆ ਗਏ ਤਾਂ ਬਾਬਾ ਜੀ ਨੇ ਕਿਰਪਾਨ ਪੂਰੇ ਜੋਸ਼ ਨਾਲ ਘੁਮਾਈ ਅਤੇ ਲੋਕਾਂ ਦੇ ਵੇਖਦਿਆਂ ਹੀ ਬਾਬਾ ਜੀ ਨੇ ਵਾਰ ਧੌਣ 'ਤੇ ਕੀਤਾ। ਸਾਰੇ ਲੋਕਾਂ ਨੇ ਧੌਣ 'ਤੇ ਵਾਰ ਵੇਖਦਿਆਂ ਅਤੇ ਬਾਬਾ ਜੀ ਨੇ ਭਗਤੀ ਅਤੇ ਸ਼ਕਤੀ ਨਾਲ ਦਸਤਾਰ ਸਿਰ ਤੋਂ ਉੱਪਰ ਚੁੱਕ ਦਿੱਤੀ ਅਤੇ ਸਿਰ ਕੱਟਿਆ ਗਿਆ। ਸਾਰੇ ਕੌਤਕ ਵੇਖ ਕੇ ਲੋਕ ਹੈਰਾਨ ਹੋ ਗਏ ਕਿ ਧੌਣ 'ਤੇ ਕਿਰਪਾਨ ਵੱਜ ਗਈ, ਸਾਰਿਆਂ ਵੇਖੀ।
ਪਰ ਸਿਰ ਫਿਰ ਧੌਣ ਤੇ ਹੀ ਟਿਕ ਗਿਆ। ਤੇ ਫਿਰ ਬਾਬਾ ਜੀ ਸਿੱਧਾਂ ਦੇ ਡੇਰੇ ਤੇ ਚਲੇ ਗਏ ਅਤੇ ਉੱਥੇ ਗਊਆਂ ਦੀ ਸੇਵਾ ਕਰਦੇ ਰਹੇ ਅਤੇ ਭਗਤੀ ਕਰਦੇ ਰਹੇ ਅਤੇ ਕਾਫੀ ਸਮਾਂ ਸਿੱਧਾਂ ਦੇ ਡੇਰੇ ਤੇ ਰਹੇ। ਸੋਲਾਂ ਸੌ ਸਤਾਨਵੇਂ ਈਸਵੀ ਨੂੰ ਹਾੜ ਦੇ ਮਹੀਨੇ ਵਿੱਚ ਇਹਨਾਂ ਦੇ ਡੇਰੇ ਦੇ ਨੇੜੇ ਨੇੜੇ ਹੀ ਮੁਸਲਮਾਨ ਗਊਆਂ ਹਲਾਲ ਕਰਨ ਲੱਗ ਪਏ ਤਾਂ ਬਾਬਾ ਜੀ ਨੇ ਫਿਰ ਗਊਆਂ ਛੁਡਵਾ ਦਿੱਤੀਆਂ। ਕੁਝ ਦਿਨਾਂ ਬਾਅਦ ਉਹ ਲੜਨ ਦੀ ਪੂਰੀ ਤਿਆਰੀ ਵਿੱਚ ਆਏ ਅਤੇ ਇੱਥੇ ਫਿਰ ਗਊਆਂ ਹਲਾਲ ਕਰਨ ਲੱਗੇ ਤਾਂ ਬਾਬਾ ਜੀ ਨੂੰ ਪਤਾ ਲੱਗਾ ਅਤੇ ਬਾਬਾ ਜੀ ਆਪਣੇ ਪੂਰੇ ਸ਼ਸਤਰ ਲੈ ਕੇ ਬੜੇ ਗੁੱਸੇ ਨਾਲ ਆਏ ਅਤੇ ਉਹਨਾਂ ਨੂੰ ਲਲਕਾਰਿਆ ਕਿ ਇੱਥੇ ਗਊਆਂ ਨਹੀਂ ਹਲਾਲ ਕਰਨ ਦੇਣੀਆਂ ਅਤੇ ਮੁਸਲਮਾਨਾਂ ਨੇ ਹਮਲਾ ਕਰ ਦਿੱਤਾ। ਬਾਬਾ ਜੀ ਬੜੀ ਬਹਾਦਰੀ ਨਾਲ ਲੜੇ ਅਤੇ ਮੁਸਲਮਾਨਾਂ ਨੂੰ ਮਾਰ ਦਿੱਤਾ ਅਤੇ ਕੁਝ ਮੁਸਲਮਾਨ ਜਾਨ ਬਚਾ ਕੇ ਭੱਜ ਗਏ। ਸੰਗਤ ਜੀ, ਇਤਿਹਾਸ ਬਹੁਤ ਲੰਬੇਰਾ ਹੈ ਅਤੇ ਫਿਰ ਸਾਂਝ ਪਾਵਾਂਗੇ ਕਿਸੇ ਟਾਈਮ। ਸੰਗਤ ਜੀ, ਧੰਨ ਧੰਨ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਾਹਿਬ ਤੋਂ ਡੇਰਾ ਬਾਬਾ ਨਾਨਕ ਨੂੰ ਜਾਂਦੇ ਸਮੇਂ ਇੱਥੇ ਬੈਠਿਆ ਕਰਦੇ ਸਨ ਅਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਵੀ ਇੱਥੇ ਆਇਆ ਕਰਦੇ ਸਨ ਅਤੇ ਅਤੇ ਬਾਬਾ ਗਰੀਬ ਦਾਸ ਜੀ ਅਤੇ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਵੀ ਕਈ ਵਾਰ ਇੱਥੇ ਆ ਕੇ ਬੈਠੇ ਅਤੇ ਇਸ ਧਰਤੀ ਨੂੰ ਭਾਗ ਲਾਏ। ਅਤੇ ਸੰਗਤ ਜੀ, ਗੁਰੂ ਸਾਹਿਬ ਦੀਆਂ ਇਮਾਰਤਾਂ ਹੁਣ ਵੱਡੀਆਂ ਹੋਣੀਆਂ ਹਨ। ਬਾਬਾ ਜੀ ਨਾਲ ਸਾਡੀ ਗੱਲ ਹੋਈ ਸੀ, ਉਹਨਾਂ ਨੇ ਦੱਸਿਆ ਸੀ। ਵਾਹਿਗੁਰੂ ਜੀ।